ਜਿਹੜਾ Majnoo ਸਾਡਾ ਕੈਰੈਕਟਰ ਹੈ, ਮੁੰਡਾ ਹੈ, ਉਹ ਇੱਕ ਆਮ ਪੰਜਾਬੀ ਮੁੰਡਾ ਹੈ।
ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ।
ਮਿੱਤਰਾਂ ਦੇ ਸ਼ੌਂਕ ਹਥਿਆਰਾਂ ਤੋਂ Majnoo ਤੱਕ ਦਾ ਸਫ਼ਰ ਪਹਿਲਾਂ ਤੇ ਮੈਨੂੰ ਲੈ ਕੇ ਚੱਲੋ ਉੱਥੋਂ ਇੱਥੇ ਤੱਕ ਆਉਣ ਦਾ ਤੁਹਾਡਾ।
ਹੱਥ ਜੋੜ ਕੇ ਬਾਹਰ ਆ ਜਾਓਗੇ ਤਾਂ ਠੀਕ ਹੈ, ਨਹੀਂ ਤਾਂ ਲੋਕਾਂ ਨੇ ਘਰ ਦੇ ਬਾਹਰ ਸਵਰਗ ਆਸ਼ਰਮ ਦਾ ਬੋਰਡ ਲਾ ਦੇਣਾ।
ਤੇ ਉਸੇ ਸਵਰਗ ਨੂੰ ਨਰਕ ਬਣਾਉਣ ਦਾ ਸ਼ੌਂਕ ਹੈ ਮਿੱਤਰਾਂ ਨੂੰ।
ਤੁਹਾਨੂੰ ਇੱਕ ਇੱਕ ਲੈਲਾ ਮਸਾਂ ਹੀ ਮਿਲਦੀ ਹੈ, ਤੁਸੀਂ ਫਿਲਮ ਦੇ ਵਿੱਚ ਦੋ ਲਈ ਫਿਰਦੇ ਹੋ।
ਸਾਡਾ ਰਿਸ਼ਤਾ ਜੁੜਿਆ ਰੂਹਾਂ ਦਾ, ਵੇ ਤੂੰ ਕਦੀ ਤਾਂ ਪਿਆਰ ਜਤਾਇਆ ਕਰ।
ਖਿੱਚ ਰਿਹਾ ਕੁੜੀ ਨੂੰ, ਮੈਂ ਕਿਹਾ ਦੇਖਿਆ ਲੋਕਾਂ ਨੂੰ ਇੱਕ ਨਹੀਂ ਜੁੜਦੀ, ਯਾਰ ਕੋਲ ਦੋ ਦੋ ਹੈ।
ਫਿਲਮ ਰਿਲੀਜ਼ ਹੋ ਰਹੀ ਹੈ 22 ਮਾਰਚ ਨੂੰ ਤੇ ਮੇਰਾ ਬਰਥਡੇ ਹੈ 21 ਨੂੰ।
ਅੱਛਾ।
ਹਾਂ, ਤੁਸੀਂ ਗਿਫਟ ਦੇਖ ਲਓ, ਮੈਨੂੰ ਬਹੁਤ ਵਧੀਆ ਦਿੱਤਾ, ਪਰ ਜੇ ਤੁਸੀਂ 21 ਨੂੰ ਕਰਦੇ ਰਿਲੀਜ਼ ਮੇਰੇ ਵਾਸਤੇ ਹੋਰ ਵਧੀਆ ਹੋ ਜਾਣਾ ਸੀਗਾ।
ਤੇਰੇ ਨਹੀਂ ਜੀ ਸਕਣਾ, ਮੈਨੂੰ ਪਲ ਪਲ ਨਾ ਅਜਮਾਇਆ ਕਰ। ਤੇਰੀ ਯਾਦ ਦੇ ਵਿੱਚ ਜਿੰਦ ਮੁੱਕ ਜਾਣੀ, ਮੈਨੂੰ ਇੰਜ ਨਾ ਚੇਤੇ ਆਇਆ ਕਰ।
ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। D5 channel Punjabi ਦੇ ਵਿੱਚ ਤੁਹਾਡਾ ਸਭ ਦਾ ਮੈਂ ਜਿਬਲਾ ਸਵਾਗਤ ਕਰਦਾ ਹਾਂ। ਤੇ ਤੁਸੀਂ ਨਾ ਹਰ ਰੋਜ਼ ਸਿਨੇਮਾ ਘਰਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਲਵ ਸਟੋਰੀ ਜ਼ਰੂਰ ਦੇਖਦੇ ਹੋਵੋਗੇ, ਪਰ ਨਾ ਇੱਕ ਪਿੱਛੇ ਜੇ ਫੇਮਸ ਹੋਏ ਸੀ ਕਿ ਲੈਲਾ Majnoo, ਪਰ ਲੈਲਾ Majnoo ਤੇ ਚਲੋ ਹੋਰ ਸੀਗੀ ਲਵ ਸਟੋਰੀ, ਪਰ ਹੁਣ ਅੱਜ ਕੱਲ੍ਹ ਦੇ ਆਪਾਂ ਕਲਯੁੱਗ ਦੇ Majnoo ਦੇ ਨਾਲ ਤੁਹਾਨੂੰ ਮਿਲਾਉਂਦੇ ਹਾਂ। ਤੇ ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ ਸਾਡੇ ਸ਼ੋਅ ਦੇ ਵਿੱਚ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਸਾਡੇ ਸ਼ੋਅ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਹਾਡੇ ਚੈਨਲ ਦਾ ਤੇ ਤੁਹਾਡੇ ਸਰੋਤਿਆਂ ਦਾ ਮੈਨੂੰ ਟਾਈਮ ਦੇਣ ਲਈ।
ਅੱਛਾ ਬਾਈ, ਸਭ ਤੋਂ ਪਹਿਲਾਂ ਤਾਂ ਮੇਰਾ ਤੁਹਾਡਾ ਇਹ ਸਵਾਲ ਆ ਮੈਨੂੰ ਵੀ ਮਿੱਤਰਾਂ ਦੇ ਸ਼ੌਂਕ ਹਥਿਆਰਾਂ ਤੋਂ Majnoo ਤੱਕ ਦਾ ਸਫ਼ਰ ਪਹਿਲਾਂ ਤੇ ਮੈਨੂੰ ਲੈ ਕੇ ਚੱਲੋ ਉੱਥੋਂ ਇੱਥੇ ਤੱਕ ਆਉਣ ਦਾ ਤੁਹਾਡਾ।
ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਮੇਰੀ ਫੇਵਰੇਟ ਫਿਲਮ ਹੈ ਮੇਰੀ ਪਰਸਨਲੀ, ਤੇ ਮੈਂ ਐਵੇਂ ਕਹਾਂ ਕਿ PR ਦੇ ਮਾਰੇ ਮੈਂ ਕਹਾਂ ਨਹੀਂ ਨਹੀਂ Majnoo ਮੇਰੀ ਉਸ ਤੋਂ ਵੀ ਜ਼ਿਆਦਾ ਫੇਵਰੇਟ ਹੈ, ਇੱਦਾਂ ਨਹੀਂ ਹੈ। Majnoo ਅਲੱਗ ਹੈ, ਹਰ ਕਲਾਕਾਰ ਨੂੰ ਆਪਣਾ ਕੰਮ ਬਹੁਤ ਪਿਆਰਾ ਹੁੰਦਾ ਹੈ। ਸੋ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਇੱਕ ਆਊਟ ਐਂਡ ਆਊਟ ਇੱਕ ਮੁੰਡੇ ਦੀ, ਚਾਰ ਪੰਜ ਮੁੰਡਿਆਂ ਦੀ ਗਰੁੱਪ ਦੀ, ਪਰ ਮੈਂ ਆਪਣੇ ਕਰੈਕਟਰ ਦੀ ਗੱਲ ਕਰਾਂ ਤਾਂ ਇੱਕ ਮੁੰਡੇ ਦੀ ਕਹਾਣੀ ਸੀ ਜਿਹੜਾ ਇੱਕ ਅਸੀਂ ਰੀਅਲ ਰੱਖਣ ਦੀ ਕੋਸ਼ਿਸ਼ ਕੀਤੀ ਸੀ। ਸਿਮਿਲਰਲੀ ਇਸ ਫਿਲਮ 'ਚ ਵੀ ਜਿਹੜਾ Majnoo ਸਾਡਾ ਕੈਰੈਕਟਰ ਹੈ, ਮੁੰਡਾ ਹੈ, ਉਹ ਇੱਕ ਆਮ ਪੰਜਾਬੀ ਮੁੰਡਾ ਹੈ ਜਿਹਦੇ ਬੜੇ ਸੁਪਨੇ ਨੇ ਜ਼ਿੰਦਗੀ 'ਚ ਕਿ ਮੈਂ ਬਾਹਰ ਜਾਵਾਂ, ਪੈਸੇ ਕਮਾਵਾਂ, ਵੱਡਾ ਘਰ ਹੋਵੇ, ਵਧੀਆ ਸਭ ਕੁਛ ਹੋਵੇ। ਬਟ ਉਹ ਕਿਉਂ ਇਹ ਸਭ ਕੁਛ ਕਰ ਰਿਹਾ, ਉਹ ਇੱਕ ਸਾਡਾ ਸਾਈਡ ਟਰੈਕ ਹੈ ਕਿ ਉਹਦੇ ਦਿਮਾਗ 'ਚ ਇਹੋ ਜਿਹਾ ਕੀ ਹੈ ਕਿ ਉਹਨੂੰ ਇੰਨੀ ਕਾਹਲੀ ਹੈ ਕਿ ਬਸ ਮੈਂ ਹੁਣੀ ਬਾਹਰ ਜਾਣਾ, ਬਾਹਰ ਜਾ ਕੇ ਪੈਸੇ ਕਮਾ ਕੇ ਦੇਖੀ ਸਭ ਕੁਝ ਠੀਕ ਕਰ ਦੇਣਾ। ਸੋ ਮੇਰਾ ਵੀ ਸਫ਼ਰ ਕੁਛ ਇੱਦਾਂ ਦਾ ਹੀ ਹੈ ਕਿ ਮੈਂ ਇੱਕ ਫਿਲਮ ਤੋਂ ਅਗਲੀ ਫਿਲਮ ਤੱਕ ਮੈਨੂੰ ਬੜੀ ਕਾਹਲੀ ਹੁੰਦੀ ਹੈ ਕਿ ਯਾਰ ਹੁਣ ਇਹ ਕਰਤੀ, ਹੁਣ ਅਗਲੀ ਦੱਸੋ। ਸੋ ਇੱਕ ਐਕਸ਼ਨ ਹੀਰੋ ਤੋਂ ਹੌਲੀ ਹੌਲੀ ਮੈਨੂੰ ਰੋਮਾਂਟਿਕ, ਥੋੜ੍ਹਾ ਕਾਮੇਡੀ ਕਰਨ ਦਾ ਮੌਕਾ ਮਿਲਿਆ ਇਸ ਫਿਲਮ ਵਿੱਚ।
ਬਟ ਇਮੋਸ਼ਨਲ ਫਿਲਮ ਹੈ ਤੇ I think emotional ਵਿੱਚ ਮੇਰੀ ਪਹਿਲਾਂ ਵੀ ਤਾਰੀਫ ਹੋਈ ਹੈ ਕਿ ਇਮੋਸ਼ਨਸ ਮੁੰਡਾ ਠੀਕ ਕਰ ਲੈਂਦਾ। ਸੋ ਮੇਰਾ ਸਫ਼ਰ ਹਰ ਫਿਲਮ ਦਾ ਉਹੀ ਹੈ, ਮਿਹਨਤ ਕਰੋ, ਮਿਹਨਤ ਕਰੋ, ਮਿਹਨਤ ਕਰੋ, ਮਿਹਨਤ ਕਰੋ, ਮੁੜ ਕੇ ਜੋ ਰੱਬ ਨੂੰ ਮਨਜ਼ੂਰ ਹੈ ਹੋ ਜਾਂਦਾ।
ਅੱਛਾ ਬਈ, ਕਿਤੇ ਨਾ ਕਿਤੇ ਅੱਜ ਕੱਲ੍ਹ ਦੇਖਿਆ ਜਾਂਦਾ ਲੋਕਾਂ ਨੂੰ ਇੱਕ ਇੱਕ ਲੈਲਾ ਮਸਾਂ ਹੀ ਮਿਲਦੀ ਹੈ, ਤੁਸੀਂ ਫਿਲਮ ਦੇ ਵਿੱਚ ਦੋ ਲਈ ਫਿਰਦੇ ਹੋ।
ਮੈਂ ਆਹੀ ਕਹਿ ਰਿਹਾ ਸੀ ਕਿ ਇੰਟਰਵਿਊ ਹੁਣੀ ਗੱਲ ਕਰ ਰਹੇ ਸੀ, ਕਹਿੰਦੇ ਆਹ ਪੋਸਟਰ ਹੈ ਕਿ ਉਹ ਦੋਨੋਂ ਪਾਸੇ ਇੱਦਾਂ ਖਿੱਚ ਰਿਹਾ ਕੁੜੀ ਨੂੰ।
ਖਿੱਚ ਰਹੇ ਨੇ।
ਮੈਂ ਕਿਹਾ ਦੇਖਿਆ, ਲੋਕਾਂ ਨੂੰ ਇੱਕ ਨਹੀਂ ਜੁੜਦੀ, ਯਾਰ ਕੋਲ ਦੋ ਦੋ ਹੈ। But on a serious note, I think ਇਹ ਕੋਈ ਬਹੁਤ ਹੀ ਪ੍ਰਾਊਡ ਹੋਣ ਵਾਲੀ ਗੱਲ ਨਹੀਂ ਹੈ। ਇਸ 'ਚ ਸਾਡੀ ਸਿਚੁਏਸ਼ਨ ਸੀ ਫਿਲਮ ਦੀ ਕਿ ਉਹ ਕਹਾਣੀ ਕਿੱਦਾਂ ਕਿੱਦਾਂ ਅਨਫੋਲਡ ਹੋਈ, ਕਿ ਉਹ ਮੁੰਡਾ ਕਿਹਨੂੰ ਪਿਆਰ ਕਰਦਾ ਸੀ, ਉਹ ਕੁੜੀ ਕਿਹਨੂੰ ਪਿਆਰ ਕਰਦੀ ਹੈ ਦੋਨੋਂ, ਤੇ ਉਹ ਕਿਹਨੂੰ ਐਂਡ 'ਚ ਚੂਜ਼ ਕਰਦਾ ਜਾਂ ਨਹੀਂ ਕਰਦਾ, ਇਹ ਸਾਡੀ ਕਹਾਣੀ ਹੈ।
ਅੱਛਾ, ਮੈਨੂੰ ਨਾ ਇੱਕ ਖਫਾ ਮੈਂ ਤੁਹਾਡੇ ਤੋਂ ਇੱਕ ਗੱਲ ਤੋਂ, ਤੁਹਾਡੀ ਫਿਲਮ ਰਿਲੀਜ਼ ਹੋ ਰਹੀ ਹੈ 22 ਮਾਰਚ ਨੂੰ ਤੇ ਮੇਰਾ ਬਰਥਡੇ ਆ 21 ਨੂੰ।
ਅੱਛਾ,
ਹਾਂ, ਤੁਸੀਂ ਗਿਫਟ ਦੇਖ ਲਓ, ਮੈਨੂੰ ਬਹੁਤ ਵਧੀਆ ਦਿੱਤਾ, ਪਰ ਜੇ ਤੁਸੀਂ 21 ਨੂੰ ਕਰਦੇ ਰਿਲੀਜ਼ ਮੇਰੇ ਵਾਸਤੇ ਹੋਰ ਵਧੀਆ ਹੋ ਜਾਣਾ ਸੀਗਾ।
ਤੁਸੀਂ 21st ਨੂੰ ਪ੍ਰੀਮੀਅਰ ਕਰ ਲਈ ਹੈ?
ਹਾਂ, ਇੱਦਾਂ ਕਰ ਲਓ।
ਫੇਰ ਠੀਕ ਹੈ, ਤੇ ਪ੍ਰੋਡਿਊਸਰਾਂ ਨੂੰ ਆਪਾਂ ਲਾ ਦਿੰਦੇ ਹਾਂ ਬਿੱਲ ਥੋੜ੍ਹਾ ਜਿਹਾ ਇਹਨਾਂ ਦਾ ਕਰ ਦਿੰਦੇ ਹਾਂ। ਬਟ ਤਾਂ ਫਿਰ ਤੁਸੀਂ ਹੁਣ ਫਿਰ ਬਰਥਡੇ ਆਪਣਾ 22 ਨੂੰ ਮਨਾਓ ਨਾ, ਸਿਨੇਮਾ ਦੀ ਫਿਲਮ ਦਿਖਾਓ ਘਰਦਿਆਂ ਨੂੰ ਸਾਰਿਆਂ ਨੂੰ।
ਅੱਛਾ, ਠੀਕ ਆ, ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਰ ਮੈਂ ਕੇਕ ਕੱਟਦਾ।
ਬਹੁਤ ਵਧੀਆ ਇਹ ਤਾਂ।
ਤੁਸੀਂ ਆ ਰਹੇ ਹੋ ਫਿਰ?
ਪੱਕਾ ਜੇ ਬੁਲਾਓਗੇ ਤਾਂ ਜ਼ਰੂਰ ਆਵਾਂਗੇ।
ਅੱਛਾ ਬਈ, ਲਾਸਟ ਜਾਂਦੇ ਜਾਂਦੇ ਤੁਹਾਨੂੰ ਇੱਕ ਗੱਲ ਪੁੱਛਾਂਗੇ ਵੀ Majnoo ਨੂੰ ਉਸ ਦੀ ਲੈਲਾ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ?
ਦੇਖੋ ਜੀ, ਟਰੂ ਲਵ ਨੈਵਰ ਡਾਈਜ਼। ਪਿਆਰ ਸਿਰੇ ਚੜ੍ਹੇ ਨਾ ਚੜ੍ਹੇ, ਮੁਕੰਮਲ ਹੋਵੇ ਨਾ ਹੋਵੇ, ਪਿਆਰ ਮਰਦਾ ਕਦੇ ਨਹੀਂ। ਹੁਣ ਲੈਲਾ ਮਿਲਦੀ ਹੈ, ਨਹੀਂ ਮਿਲਦੀ ਹੈ, ਕਿਹੜੀ ਲੈਲਾ ਮਿਲਦੀ ਹੈ, ਇਹ ਮੈਨੂੰ ਲੱਗਦਾ ਫਿਲਮ ਤੱਕ ਛੱਡ ਦੇਣਾ ਚਾਹੀਦਾ ਸਵਾਲ।
Thank you so much by.
Thank you ਵੀਰੇ, thank you.
ਸੋ ਇਹ ਸੀਗੇ Preet Baath, ਜਿਨ੍ਹਾਂ ਨਾਲ ਮੈਨੂੰ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ। ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ ਤੇ ਤੁਹਾਡੇ ਜਿਹੜੇ ਰਿਵਿਊਜ਼ ਹੁੰਦੇ ਨੇ ਉਹ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਰਿਵਿਊਜ਼ ਹੀ ਇੱਕ ਆਰਟਿਸਟ ਦੇ ਵਾਸਤੇ ਖੁਰਾਕ ਹੁੰਦੇ ਆ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।